ਜਿਵੇਂ ਵਾੜੀ ਆਖਦੇ ਹਨ ਬਾਗ ਨੂੰ, ਜਿੱਥੇ ਸੋਹਣੇ ਸੋਹਣੇ ਰੂਪ ਵਾਲੇ ਸੋਹਣੀਆਂ ਖੁਸ਼ਬੂਈਆਂ ਸੁਗੰਧੀਆਂ ਵਾਲੇ ਫੁੱਲ ਖਿੜੇ ਹੋਏ ਹੁੰਦੇ ਹਨ, ਤਿਵੇਂ ਸਤਸੰਗ ਨੂੰ ਵਾੜੀ ਆਖੀਦਾ ਹੈ। ਇਸ ਵਿੱਚ ਭਲੇ ਭਲੇ ਮਨੁੱਖ, ਨੇਕੀ ਕਰਨ ਵਾਲੇ, ਦੂਜਿਆਂ ਨੂੰ ਸੁੱਖ ਦੇਣ ਵਾਲੇ ਆ ਇਕੱਠੇ ਹੁੰਦੇ ਹਨ। ਫਿਰ ਗੁਰੂ ਕੀ ਬਾਣੀ ਪੜ੍ਹਨ ਵਾਲੇ, ਬਾਣੀ ਦਾ kirtan ਕਰਨ ਵਾਲੇ ਆ ਕੇ kirtan ਕਰਦੇ ਹਨ। ਫਿਰ ਵਾਹਿਗੁਰੂ ਦੇ ਪਿਆਰ ਵਾਲੇ ਆ ਬੈਠਦੇ ਹਨ ਤੇ ਮਾਨੋ ਨਾਮ ਦੀ ਸੁਗੰਧੀ ਖਿਲਾਰਦੇ ਹਨ। ਸੋ ਸੁਲਤਾਨਪੁਰ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਦੀ ਇਹ ਸਤਸੰਗੀ ਵਾੜੀ ਖਿੜ ਰਹੀ ਸੀ। ਆਪ ਅੰਮ੍ਰਿਤ ਵੇਲੇ ਇੱਕ ਪਹਿਰ ਤੇ ਸੰਝਾ ਪਈ ਤੇ ਸ਼ਾਮ ਪਈ ਤੇ ਇੱਕ ਪਹਿਰ ਭਜਨ ਬੰਦਗੀ ਤੇ kirtan ਦਾ ਰੰਗ ਲਾ ਦਿੰਦੇ ਸਨ। ਦਿਹਾੜੀ ਆਪਣੀ ਦੁਕਾਨ ਤੇ ਕੰਮ ਕਰਦੇ ਸਨ। ਉਹ ਚਾਹੇ ਵਪਾਰ ਹੁੰਦਾ ਸੀ, ਸੋਹਣੀ ਤਰ੍ਹਾਂ ਕਰਦੇ ਸਨ, ਪਰ ਮਨ ਅੰਦਰੋਂ ਵਾਹਿਗੁਰੂ ਜੀ ਨਾਲ ਲੱਗਾ ਰਹਿੰਦਾ ਸੀ। ਕੋਈ ਕੋਈ ਸਾਖੀ ਤਦੋਂ ਦੀ ਟੁਰੀ ਆਉਂਦੀ ਹੈ। ਦੁਕਾਨ ਤੇ ਮਾਲ ਤੋਲਣ ਵਾਸਤੇ ਤੋਲਾ ਨੌਕਰ ਹੁੰਦਾ ਸੀ। ਤੋਲਾ ਨੌਕਰ ਜਿਹੜਾ ਮਾਲ ਤੋਲ ਕੇ ਦਿੰਦਾ ਸੀ, ਪਰ ਜੇ ਕਿਸੇ ਵੇਲੇ ਨਾ ਹੋਵੇ ਤੋਲਾ ਤਾਂ ਆਪ ਵੀ ਤੋਲਣ ਬਹਿ ਜਾਂਦੇ ਸਨ। ਕਈ ਵੇਰੀ ਆਪ ਤੋਲਦਿਆਂ ਇਸ ਤਰ੍ਹਾਂ ਹੋਇਆ ਕਿ 12 ਵੇਰ ਤਾਂ ਤੋਲੀ ਗਏ, ਇੱਕ ਇੱਕ ਛਾਬਾ ਤੋਲ ਕੇ ਪਾਈ ਗਏ ਤੇ ਗਿਣੀ ਗਏ ਹਨ। 1 2 3 4 5 6 7 8 9 10 11 12। ਹੁਣ ਜਦ 13ਵਾਂ ਛਾਬਾ ਆਇਆ ਤੇ ਆਖਿਆ 13, ਤਾਂ ਚਿਹਰਾ ਬਦਲ ਗਿਆ, ਨੈਣ ਮੁੰਦ ਹੋ ਗਏ। ਮੁੰਦ ਹੋ ਗਏ ਦਾ ਮਤਲਬ ਮੀਟੇ ਗਏ, ਬੰਦ ਹੋ ਗਏ, ਤੇ ਮੂੰਹੋਂ 13 ਨਹੀਂ ਪਰ ਤੇਰਾ ਨਿਕਲਿਆ ਤੇ ਤੇਰਾ ਤੇਰਾ ਦੀ ਧੁਨ ਲੱਗ ਗਈ। ਨਾਲੇ ਤੇਰਾ ਤੇਰਾ ਕਹੀ ਜਾਂਦੇ ਨੇ, ਨਾਲੇ ਉਹ ਛਾਬਾ ਤੱਕੜੀ ਦੇ ਵਿੱਚ ਪਾਈ ਜਾਂਦੇ ਨੇ ਤੇ ਤੱਕੜੀ ਧਰਤੀ ਤੇ ਟਿਕ ਜਾਂਦੀ ਹੈ। ਆਪ ਅਹਿਲ ਅਡੋਲ ਪਟੜੀ ਤੇ ਬੈਠੇ ਟਿਕ ਗਏ ਹਨ। ਤੁਸੀਂ ਪੁੱਛੋਗੇ ਕਿ ਇਹ ਕੀ ਹੋਇਆ? ਤਦ ਧਿਆਨ ਦੇ ਕੇ ਸਮਝ ਲਓ, ਤੇਰਾ ਦਾ ਅਰਥ ਹੈ ਮੈਂ ਤੇਰਾ ਹਾਂ। ਗੁਰੂ ਨਾਨਕ ਦੇਵ ਜੀ ਦਾ ਮਨ ਅੰਦਰੋਂ ਆਪਣੇ ਪਿਆਰੇ ਵਾਹਿਗੁਰੂ ਵੱਲ ਝੁਕਿਆ ਰਹਿੰਦਾ ਸੀ। ਤੇਰਾ ਕਹਿੰਦਿਆਂ ਅੰਦਰ ਵਸਦੇ ਦਿਸਦੇ ਰੱਬ ਜੀ ਵੱਲ ਜੋ ਰੁੱਖ ਬੱਝਾ ਰਹਿੰਦਾ ਸੀ, ਉਹ ਬੋਲ ਉੱਠਿਆ ਤੇਰਾ। ਭਾਈ ਹੇ ਮੇਰੇ ਮਨ ਵਿੱਚ ਵਸ ਰਹੇ ਵਾਹਿਗੁਰੂ ਜੀ, ਮੈਂ ਤੇਰਾ ਹਾਂ। ਇੱਕ ਵੇਰ ਕਹਿੰਦਿਆਂ ਸਵਾਦ ਬਣ ਗਿਆ ਤੇ ਆਪ ਉਸੇ ਸਵਾਦ ਵਿੱਚ ਮਗਨ ਹੋ ਗਏ। ਤੇਰਾ ਤੇਰਾ ਕਹੀ ਗਏ ਤੇ ਸਵਾਦ ਵਿੱਚ ਲੱਗੇ ਰਹੇ। ਤੱਕੜੀ ਜ਼ਮੀਨ ਤੇ ਢਹਿ ਪਈ ਤੇ ਜਿਵੇਂ ਆਖਦੇ ਹਨ ਜੋਗੀ ਸਮਾਧੀ ਵਿੱਚ ਹੋ ਜਾਂਦਾ ਹੈ, ਤਿਵੇਂ ਆਪ ਜੀ ਆਪਣੇ ਪਰਮੇਸ਼ਰ ਜੀ ਦੇ ਧਿਆਨ ਵਿੱਚ ਜੁੜ ਗਏ, ਮਗਨ ਹੋ ਗਏ। ਜਿਵੇਂ ਕੋਈ ਬਾਲ ਮਾਂ ਨੂੰ ਬਾਹਰੋਂ ਆਏ ਵੇਖ ਕੇ ਮਾਂ ਨੂੰ ਜੱਫੀ ਮਾਰ ਕੇ ਉਸ ਜੱਫੀ ਦੇ ਸਵਾਦ ਵਿੱਚ ਚਿੰਬੜਿਆ ਰਹਿ ਜਾਂਦਾ ਹੈ, ਕਿੰਨਾ ਚਿਰ ਮਾਂ ਨੂੰ ਛੱਡਦਾ ਹੀ ਨਹੀਂ। ਇਸ ਤਰ੍ਹਾਂ ਦੇ ਕਈ ਕੌਤਕ ਵਰਤਦੇ। ਸ਼ਹਿਰ ਦੇ ਕਈ ਲੋਕੀ ਤੇ ਬਾਹਰ ਦੇ ਕਈ ਲੋਕੀ ਗੁਰੂ ਜੀ ਤੋਂ ਸਿੱਖ ਮਤ ਲੈ ਕੇ ਪ੍ਰੇਮੀ ਹੋ ਗਏ ਸਨ। ਜਿਵੇਂ ਸਾਡੇ ਸ਼੍ਰੋਮਣੀ ਕਵੀ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਸੁਲਤਾਨਪੁਰੇ ਮਹਿ ਕੇਤਿਕ ਮਾਨਵ ਗਿਆਨ ਸੰਪੰਨ ਭਏ ਸੁਖ ਪਾਈ, ਨੁਤ ਨਿੰਦ ਤਜੀ ਸਮਤਾ ਸਰਜੀ ਲਰਜੀ ਅਵਿਵੇਕ ਕੀ ਫੌਜ ਭਜਾਈ। ਅਰਥ, ਸੁਲਤਾਨਪੁਰੇ ਵਿੱਚ ਕਈ ਮਨੁੱਖ ਗਿਆਨਵਾਨ ਹੋ ਗਏ ਤੇ ਸੁੱਖ ਪਾਇਆ। ਉਹਨਾਂ ਨੇ ਉਸਤਤ ਨਿੰਦਿਆ ਛੱਡ ਦਿੱਤੀ ਤੇ ਸਮਤਾ ਉੱਤੇ ਟਿਕ ਗਏ, ਅਗਿਆਨ ਦੀ ਫੌਜ ਮਾਰ ਕੇ ਭਜਾ ਦਿੱਤੀ। ਫਿਰ ਲਿਖਦੇ ਹਨ, ਖੱਗ ਸੰਤ ਸਦਾ ਤਹਿ ਸੇਵਤ ਹੈ ਪੁਨ ਦੇਵਤ ਔਰਨ ਕੋ ਉਪਕਾਰ। ਅਰਥਾਤ ਸੰਤਾਂ ਰੂਪੀ ਪੰਛੀ ਉਹਨਾਂ ਦੀ ਸੇਵਾ ਕਰਦੇ ਤੇ ਫਿਰ ਆਪ ਹੋਰਨਾਂ ਨੂੰ ਉਪਕਾਰ ਬਖਸ਼ਦੇ ਹਨ। ਜੇ ਤਾਂ ਗੁਰੂ ਜੀ ਇੱਕ ਸੰਤ ਵਾਂਗੂ ਕੰਮ ਕਰਨਾ ਹੁੰਦਾ ਤਾਂ ਆਪ ਜੀ ਨੇ ਦੁਨੀਆ ਦੇ ਕੰਮ ਕਰਦਿਆਂ ਫਿਰ ਸਤਸੰਗ ਦਾ ਕੰਮ ਤੋਰਦਿਆਂ ਇਹ ਜੋ ਕੁਛ ਬਣਾਇਆ ਸੀ ਕਾਫੀ ਸੀ। ਕਾਫੀ ਸੀ ਕਹੀਦਾ ਹੈ ਕਿ ਹੋਰ ਕੁਛ ਸੋਚਣ ਜਾਂ ਕਰਨ ਦੀ ਲੋੜ ਬਾਕੀ ਨਹੀਂ ਸੀ, ਕਿਉਂਕਿ ਆਪ ਨੇ ਕਰਕੇ ਦਿਖਾ ਦਿੱਤਾ ਸੀ ਕਿ ਜੋਗੀਆਂ ਵਾਂਗੂ ਘਰ ਬਾਰ ਛੱਡ ਕੇ ਬੰਨਾਂ ਨੂੰ ਜਾਣ ਦੀ ਲੋੜ ਨਹੀਂ, ਟੱਬਰਾਂ ਦੇ ਵਿੱਚ ਵਸਦਿਆਂ ਕੰਮਕਾਰ ਵਿਹਾਰ ਕਰਦਿਆਂ ਆਦਮੀ ਨੇਕ, ਸਰਬੱਤ ਦਾ ਭਲਾ ਕਰਨ ਵਾਲਾ ਤੇ ਅੰਦਰੋਂ ਵਾਹਿਗੁਰੂ ਜੀ ਨਾਲ ਪਿਆਰ ਕਰਦਾ ਸੋਹਣਾ ਮਨੁੱਖ ਬਣ ਸਕਦਾ ਹੈ, ਜਿਸ ਨੂੰ ਗੁਰੂ ਜੀ ਗੁਰਮੁਖ ਆਖਦੇ ਸਨ। ਪਰ ਗੁਰੂ ਜੀ ਦਾ ਚਿੱਤ ਸੀ ਸਾਰੇ ਹਿੰਦ ਵਿੱਚ ਤੇ ਹਿੰਦ ਤੋਂ ਬਾਹਰ ਫਿਰਨ ਦਾ ਤੇ ਇਹ ਸੋਹਣੀ ਜਾਂਚ ਸਾਰੇ ਜਗਤ ਨੂੰ ਸਿਖਾਲਣ ਦਾ। ਇਸ ਕਰਕੇ ਆਪ ਜੀ ਕਈ ਵੇਰ ਸੋਚਦੇ ਕਿ ਮੈਂ ਕਿਸ ਕੰਮ ਲਈ ਆਇਆ ਹਾਂ ਤੇ ਰੱਬ ਜੀ ਨੇ ਘੱਲਿਆ ਹੈ ਉਸ ਦਾ ਡੰਕਾ ਵਜਾ ਦਿਆਂ ਸਾਰੀ ਦੁਨੀਆ ਵਿੱਚ, ਤਾਂ ਜੋ ਜਗਤ ਦਾ ਭਲਾ ਹੋਵੇ। ਜਗਤ ਦੇ ਆਮ ਲੋਕੀ ਆਪਣੇ ਲਾਲਚ ਵਿੱਚ, ਆਪਣੇ ਸਵਾਰਥ ਵਿੱਚ ਇੱਕ ਤਰ੍ਹਾਂ ਲੋਭ ਦੀ ਅੱਗ ਵਿੱਚ ਸੜ ਰਹੇ ਤੇ ਹੋਰਨਾਂ ਨੂੰ ਸਾੜ ਰਹੇ ਹਨ। ਇਹਨਾਂ ਨੂੰ ਸਰਬੱਤ ਦਾ ਭਲਾ ਸਿਖਾਵਾਂ ਤੇ ਇਹ ਅੱਗ ਬੁਝੇ। ਪਰ ਸਰਬੱਤ ਦਾ ਭਲਾ ਤਾਂ ਸਿੱਖਿਆ ਜਾ ਸਕਦਾ ਹੈ ਜੇ ਅੰਦਰ ਬੈਠੇ ਬਾਬਲ ਨਾਲ ਪਿਆਰ ਪਵੇ। ਸੋ ਆਪ ਜੀ ਹੁਣ ਜਗਤ ਜਲੰਦੇ ਵਿੱਚ ਠੰਡਾਂ ਵਰਤਾਉਣ ਤੇ ਸੀਤਲ ਪੰਥ ਟੋਰਨ ਦੇ ਵਿਚਾਰਾਂ ਵਿੱਚ ਪੈ ਜਾਂਦੇ ਤੇ ਵਾਹਿਗੁਰੂ ਜੀ ਵੱਲੋਂ ਹੁਕਮ ਨੂੰ ਉਡੀਕਦੇ ਸਨ।